ਬੈਂਗਲੁਰੂ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਅਗਰਬੱਤੀ ਦੇ ਸਟੈਂਡ ਦੇ ਜ਼ਰੀਏ ਤਸਕਰੀ ਕੀਤੀ ਜਾ ਰਹੀ ਸੀ। ਇਸ ਤਸਕਰੀ ਦਾ ਪਰਦਾਫਾਸ਼ ਉਸੇ ਵੇਲੇ ਹੋਇਆ ਜਦੋਂ ਬੈਂਗਲੁਰੂ ਤੋਂ ਏਅਰ ਕਸਟਮ ਅਧਿਕਾਰੀਆਂ ਦੇ ਵੱਲੋਂ ਇੱਕ ਯਾਤਰੀ ਨੂੰ ਸ਼ੱਕ ਦੇ ਆਧਾਰ ਉੱਤੇ ਸੋਨੇ ਦੀ ਤਸਕਰੀ ਕਰਦੇ ਹੋਏ ਗ੍ਰਿਫਤਾਰ ਕੀਤਾ ਗਿਆ। ਇਸ ਯਾਤਰੀ ਦੇ ਕੋਲੋਂ ਇੱਕ ਅਗਰਬੱਤੀ ਦਾ ਸਟੈਂਡ ਮਿਲਿਆ। ਜਦੋਂ ਅਧਿਕਾਰੀਆਂ ਦੇ ਵੱਲੋਂ ਇਸ ਸਟੈਂਡ ਨੂੰ ਖੋਲ੍ਹਿਆ ਗਿਆ ਤਾਂ ਇਸ ਸਟੈਂਡ ਦੇ ਵਿੱਚ ਸੋਨੇ ਦੇ ਛੋਟੇ-ਛੋਟੇ ਟੁਕੜੇ ਮਿਲੇ। ਅਗਰਬੱਤੀ ਦੇ ਸਟੈਂਡ 'ਚ ਲੁਕਾਇਆ ਸੀ ਸਤਾਰਾਂ ਲੱਖ ਦਾ ਸੋਨਾ। ਬੈਂਗਲੁਰੂ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਅਗਰਬੱਤੀ ਦੇ ਸਟੈਂਡ ਦੇ ਜ਼ਰੀਏ ਤਸਕਰੀ ਕੀਤੀ ਜਾ ਰਹੀ ਸੀ। ਇਸ ਤਸਕਰੀ ਦਾ ਪਰਦਾਫਾਸ਼ ਉਸੇ ਵੇਲੇ ਹੋਇਆ ਜਦੋਂ ਬੈਂਗਲੁਰੂ ਤੋਂ ਏਅਰ ਕਸਟਮ ਅਧਿਕਾਰੀਆਂ ਦੇ ਵੱਲੋਂ ਇੱਕ ਯਾਤਰੀ ਨੂੰ ਸ਼ੱਕ ਦੇ ਆਧਾਰ ਉੱਤੇ ਸੋਨੇ ਦੀ ਤਸਕਰੀ ਕਰਦੇ ਹੋਏ ਗ੍ਰਿਫਤਾਰ ਕੀਤਾ ਗਿਆ। ਇਸ ਯਾਤਰੀ ਦੇ ਕੋਲੋਂ ਇੱਕ ਅਗਰਬੱਤੀ ਦਾ ਸਟੈਂਡ ਮਿਲਿਆ। ਜਦੋਂ ਅਧਿਕਾਰੀਆਂ ਦੇ ਵੱਲੋਂ ਇਸ ਸਟੈਂਡ ਨੂੰ ਖੋਲ੍ਹਿਆ ਗਿਆ ਤਾਂ ਇਸ ਸਟੈਂਡ ਦੇ ਵਿੱਚ ਸੋਨੇ ਦੇ ਛੋਟੇ-ਛੋਟੇ ਟੁਕੜੇ ਮਿਲੇ। ਅਗਰਬੱਤੀ ਦੇ ਸਟੈਂਡ 'ਚ ਲੁਕਾਇਆ ਸੀ ਸਤਾਰਾਂ ਲੱਖ ਦਾ ਸੋਨਾ।